ਪਹਿਲਵਾਨ ਜੀ, ਆਲਮਗੀਰ ਅਖਾੜੇ ਦੀ ਤੁਸੀਂ ਗੱਲ ਕੀਤੀ ਆ ਵੀ ਅਮਰੀਕ ਰੌਣੀ, ਉਹ ਆਲਮਗੀਰ ਅਖਾੜੇ 'ਚੋਂ ਹੀ ਮੇਰੇ ਖਿਆਲ ਘੁਲਦੇ ਰਹੇ ਜੀ।
ਹਾਂਜੀ। ਹਾਂਜੀ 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 ਹਾਂਜੀ।
ਅਤੇ ਆਲਮਗੀਰ ਅਖਾੜੇ ਦੇ ਦੋ ਬਹੁਤ ਵੱਡੇ ਪਹਿਲਵਾਨ ਹੋਏ ਆ ਜੀ, ਜਿਨ੍ਹਾਂ 'ਚੋਂ ਇੱਕ ਤਾਂ ਪਿਛਲੇ ਦਿਨੀ ਸਵਰਗਵਾਸ ਹੋ ਗਏ ਕੇਹਰ ਹੋਣੀ, ਅਤੇ ਦੂਸਰੇ ਸੁਮੇਰ।
ਹਾਂਜੀ ਹਾਂਜੀ। ਸਮੇਰ ਸਿੰਘ।
ਹਾਂਜੀ, ਪੂਰਨ ਸੇਰੋ ਵਾਲੇ ਦੇ ਦੋਨੇ ਪੁੱਤਰ ਬਹੁਤ, ਹਾਂਜੀ, ਦੋਨੇ ਬਹੁਤ ਤਕੜੇ ਪਹਿਲਵਾਨ ਹੋਏ।
ਹਾਂਜੀ ਹਾਂਜੀ। ਫਤਿਹ ਸਿੰਘ ਦੇ ਭਾਈ। ਹਾਂਜੀ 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 ਹਾਂਜੀ।
ਸੁਮੇਰ ਦੇ ਨਾਲ ਤੁਹਾਡੀਆਂ ਕੁਸ਼ਤੀਆਂ ਹੋਈਆਂ ਜੀ?
ਪਹਿਲਾਂ ਸਾਡੀ ਗੰਗਾ ਨਗਰ, ਮਤਲਬ ਗੰਗਾ ਨਗਰ ਕੇਸਰੀ ਸਾਨੂੰ ਜ਼ਿਲ੍ਹਾ, ਇਹਨਾਂ ਨੂੰ ਵੀ ਉਹੀ ਜ਼ਿਲ੍ਹਾ ਪੈਂਦਾ ਸੀ, ਸਾਨੂੰ ਵੀ ਉਹੀ ਜ਼ਿਲ੍ਹਾ ਪੈਂਦਾ ਸੀ।
ਅੱਛਾ ਜੀ।
ਅਤੇ ਗੰਗਾ ਨਗਰ ਮੇਰੀ ਕੁਸ਼ਤੀ ਹੋਈ, ਦੋ ਦਿਨ ਹੁੰਦੀ ਰਹੀ ਇਹਦੇ ਨਾਲ, ਸਮੇਰ ਦੇ ਨਾਲ ਦੋ ਦਿਨ।
ਸ ਸੁਮੇਰ ਦੇ ਨਾਲ ਦੋ ਦਿਨ ਕੁਸ਼ਤੀ ਹੋਈ ਜੀ? ਐਡੀ ਲੰਬੀ ਕੁਸ਼ਤੀ ਹੋਈ।
ਲੰਮੀ ਨਹੀਂ, ਉਹ ਜਿਹੜਾ ਕੋਚ ਸੀ ਨਾ ਸਾਡਾ, ਉਹ ਇਹਦਾ ਪੱਖ ਕਰਦਾ ਸੀ।
ਠੀਕ ਹੈ ਜੀ।
ਅਤੇ ਉਹ ਮੈਂ ਮਤਲਬ ਮੇਰਾ ਮੇਰੇ ਨਾਲ ਉਹਦਾ ਵਜਨ ਇੱਕ ਕੁਆਂਟਲ ਤੀਹ ਕਿੱਲੋ, ਮੇਰਾ ਵਜਨ ਸਾਢੇ ਇਕਿਆਸੀ ਕਿੱਲੋ,
ਅੱਛਾ ਜੀ, ਠੀਕ ਹੈ ਜੀ।
ਇੰਨਾ ਫਰਕ ਸੀ। ਮੈਂ ਜਿੱਦਾਂ ਸੀ ਵਜਨ 'ਚ ਵੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਮੁੜ ਕੇ ਬਾਅਦ 'ਚ ਉਹਨੂੰ ਐਂ ਸੀ ਫੜ ਲਾ, ਉਹ ਉਹਦਾ ਰੌਲਾ ਪਾਉਣ ਵੀ ਇਹਨੂੰ ਬਣਾਈਏ ਅਸੀਂ।
ਹਾਂਜੀ।
ਉਦੋਂ ਮੇਰੀ ਉਹਨਾਂ ਬਰਾਬਰ ਕੁਸ਼ਤੀ ਦੋ ਦਿਨ ਚੱਲੀ।
ਅੱਛਾ, ਉਹ ਕੁਸ਼ਤੀ ਬਰਾਬਰ ਰਹੀ ਤੁਹਾਡੀ ਜਿਹੜੀ ਗੰਗਾ ਨਗਰ ਹੋਈ?
ਹਾਂਜੀ ਹਾਂਜੀ। ਹੂੰ ਫੇਰ ਮੁੜ ਕੇ ਬਾਅਦ 'ਚ ਫਿਰ ਤੀਜੀ ਦੂਜੀ ਕੁਸ਼ਤੀ ਸਾਡੀ ਛੱਤੀ ਆਰ ਬੀ ਸਿੰਘ 'ਤੇ ਇਹ ਗਿਆ ਤਿਆਰੀ ਕਰਕੇ ਮੈਨੂੰ ਘਟਾਉਣ ਵਾਸਤੇ।
ਦੂਜੀ ਉੱਥੇ ਹੀ ਰਾਜਸਥਾਨ ਹੀ?
ਹਾਂ ਹਾਂ, ਇੱਕ ਘੰਟਾ ਤੇ ਪੰਜ ਮਿੰਟ ਕੁਸ਼ਤੀ ਹੋਈ ਸਾਡੀ।
ਛੱਤੀ ਆਰ ਬੀ। ਉਹ ਵੀ ਕੁਸ਼ਤੀ ਉਹ ਵੀ ਬਰਾਬਰ ਰਹੀ ਜੀ ਸੁਮੇਰ ਹੋਣਾ ਦੇ ਨਾਲ?
ਹਾਂਜੀ, ਬਰਾਬਰ। ਹਾਂ।
ਅਤੇ
ਤੀਜੀ ਕੁਸ਼ਤੀ ਸਾਡੀ ਹੋਈ ਕਾਸਮ ਭੱਟੀ, ਮੁਕਤਸਰ ਦੇ ਕੋਲੇ ਆ।
ਠੀਕ ਹੈ ਜੀ, ਕਾਸਮ ਪੱਟੀ ਪਿੰਡ।
ਹਾਂਜੀ ਹਾਂਜੀ।
ਠੀਕ
ਰਿਆਸਤ ਬਹੁਤ ਰਿਆਸਤੀ ਬੰਦਾ, ਤਕੜਾ ਸਰਦਾਰ ਆ।
ਠੀਕ ਹੈ ਜੀ।
ਉਹਦੇ ਪਿੰਡ ਮਤਲਬ ਕੁਸ਼ਤੀ ਹੋਈ ਸਾਡੀ ਅਤੇ ਇਹਨੂੰ ਮੈਂ ਮਤਲਬ ਢਾਹ ਲਿਆ, ਐਂ ਕਰਕੇ ਢਾਹ ਕੇ ਇਹਨੂੰ ਮੈਂ ਢਾਹ ਕੇ ਅਤੇ ਮੈਂ ਮਤਲਬ ਇਹ ਜਿਹੜਾ ਕੇ ਇਹ ਮੇਰੇ 'ਤੇ ਆ ਗਿਆ, ਕੁਸ਼ਤੀ ਇਹਨੂੰ ਦਿੱਤੀ।
ਅੱਛਾ ਜੀ। ਅੱਛਾ ਜੀ। ਮਤਲਬ ਉੱਥੇ ਉਹ ਜਿਹੜਾ ਕੁਸ਼ਤੀ ਆ ਵੀ ਮਤਲਬ ਉਹਦਾ ਫੈਸਲਾ ਜਿਹੜਾ ਆ ਉਹ ਵਿ- ਉਹ ਉਹਦੇ ਦੇ ਹੱਕ 'ਚ ਚਲੇ ਗਿਆ ਵੈਸੇ, ਵਿ- ਵਿਵਾਦ ਵਾਲਾ ਫੈਸਲਾ ਸੀ।
ਹਾਂ, ਉਹਦੇ ਹੱਕ 'ਚ ਦਿੱਤਾ। ਹਾਂ, ਭਲਵਾਨ ਵਿੱਚ ਸੀ ਮਿਹਰ ਦੀ ਨਾ,
ਅੱਛਾ ਅੱਛਾ, ਪਹਿਲਵਾਨ ਜੀ ਵੀ ਉੱਥੇ ਹੀ ਸੀ?
ਵਿੱਚ ਸੀ।
ਅੱਛਾ ਅੱਛਾ, ਪਹਿਲਵਾਨ।
ਭਲਵਾਨ ਉਹਨੂੰ ਕਹਿੰਦਾ, ਰੈਫਰੀ ਨੂੰ ਕਹਿੰਦਾ, ਯਾਰ ਆਹ ਤੂੰ ਚੰਗਾ ਕੰਮ ਥੋੜ੍ਹੀ ਕੀਤਾ ਹੈ।
ਅੱਛਾ ਅੱਛਾ ਅੱਛਾ।
ਕਹਿੰਦਾ ਜੀ ਉਹ ਲਕੀਰ ਤੋਂ ਬਾਹਰ ਹੋ ਗਿਆ, ਐ ਹੋ ਗਿਆ ਜਾਂ ਹੋ ਗਿਆ।
ਸਮੇਰ ਹੂੰ, ਅੱਛਾ, ਚਲੋ।
ਆਪਣਾ ਕੇਹਰ ਸਿੰਘ ਤਾਂ ਭਾਰਤ ਕੇਸਰੀ ਹੋਇਆ।
ਹਾਂਜੀ, ਕੇਹਰ ਦੇ ਨਾਲ ਨਹੀਂ ਹੋਈ ਤੁਹਾਡੀ ਕੁਸ਼ਤੀ, ਸੁਮੇਰ ਦੇ ਨਾਲ ਹੀ ਹੋਈਆਂ ਤਿੰਨੇ ਕੁਸ਼ਤੀਆਂ।
ਨਹੀਂ। ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ।